ਅੱਜ ਚੁਰੰਜਾ ਨੰਬਰ ਹਾਈਵੇ ਰੋਕ ਕੇ ਬੈਠੇ ਮੇਰੇ ਕਿਸਾਨ ਭਰਾਓ, ਮੇਰੀਆਂ ਭੈਣੋ, ਗੁਰੂ ਦੀ ਬੁਲਾਈ ਹੋਈ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀਆਂ ਦੇਸ਼ ਦੀਆਂ ਸੜਕਾਂ ਰੁਕਦੀਆਂ ਨੇ, ਚਾਹੇ ਦੇਸ਼ ਦੀਆਂ ਟ੍ਰੇਨਾਂ ਰੁਕਦੀਆਂ ਨੇ, ਇੱਥੋਂ ਇੱਕ ਵੱਡਾ ਸਬੂਤ ਹੁੰਦਾ ਇਹ ਦੇਸ਼ ਦੇ ਰਾਜੇ ਨਲਾਇਕ। ਜਦੋਂ ਦੇਸ਼ ਦੇ ਰਾਜੇ ਨਲਾਇਕ ਹੋ ਜਾਣ, ਉਦੋਂ ਫਿਰ ਲੋਕਾਂ ਨੂੰ ਸੜਕਾਂ ਤੇ, ਗੱਡੀਆਂ ਦੀਆਂ ਲਾਈਨਾਂ ਤੇ, ਆਤਮ ਹੱਤਿਆ ਤੇ, ਮਰਨ ਵਤਨ ਤੇ ਆਉਣਾ ਪੈਂਦਾ, ਕਿਉਂਕਿ ਇਹ ਲੋਕ ਜਿਹੜੇ ਆ ਇਹ ਵੱਡੇ ਲੋਕਾਂ ਦੇ ਨੇ। ਥੱਲੇ ਇਹਨਾਂ ਨੂੰ ਜਨਤਾ ਦੀ ਵੋਟਾਂ ਤੱਕ ਲੋੜ ਹੁੰਦੀ, ਵੋਟ ਪੈ ਗਈ, ਇਹਨਾਂ ਨੂੰ ਪਤਾ ਵੋਟ ਜਾਣੀ ਕਿੱਥੇ ਆ। ਦੋ ਧੜੇ ਆ, ਇੱਧਰ ਨਹੀਂ ਤੇ ਉੱਧਰ, ਉੱਧਰ ਨਹੀਂ ਤੇ ਇੱਧਰ। ਚਾਲੀ ਨਹੀਂ ਤੇ ਸੱਠ, ਸੱਠ ਨਹੀਂ ਤੇ ਚਾਲੀ। ਤੇ ਜਿਹੜੇ ਹਾਰ ਗਏ ਉਹਨਾਂ ਨੂੰ ਚਾਲੀ ਪਰਸੈਂਟ ਮੁਨਾਫਾ ਹੁੰਦਾ, ਜਿਹੜੇ ਜਿੱਤ ਗਏ ਹੁਣ ਸੱਠ ਪਰਸੈਂਟ ਮੁਨਾਫਾ ਮੁਨਾਫਾ ਹੁੰਦਾ। ਇਸ ਕਰਕੇ ਵੋਟ ਇਹਨਾਂ ਦੀ ਪੱਕੀ ਹੁੰਦੀ ਆ। ਉਦੋਂ ਪਹਿਲਾਂ ਵੀਹ ਨਵੰਬਰ ਨੂੰ ਆਪਾਂ ਦਿੱਲੀ ਨੂੰ ਮਾਰਚ ਕੀਤੀ ਸੀ ਵੀਹ ਦੇ ਵਿੱਚ, ਇੱਕੀ ਦੇ ਵਿੱਚ ਆਪਾਂ ਵਾਪਸ ਆਏ। ਉਦੋਂ ਤਿੰਨ ਕਾਲੇ ਕਾਨੂੰਨ ਵਾਪਸ ਲੈਣੇ, ਬਾਕੀ ਮੰਗਾਂ ਇਹਨਾਂ ਮੰਨ ਲਈਆਂ, ਮੰਨੀਆਂ ਹੋਈਆਂ ਮੰਗਾਂ ਇਹਨਾਂ ਕਿਹਾ ਕਿ ਤੁਹਾਡੀ ਪਾਰਟੀ ਸੱਦ ਕੇ ਕਮੇਟੀ ਬਿਠਾ ਕੇ ਇਹ ਤੁਹਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ, ਤੁਹਾਨੂੰ ਗਰੰਟੀ ਦਿੱਤੀ ਜਾਊਗੀ ਐਮਐਸਪੀ ਦੀ। ਇਹ ਚੀਜ਼ਾਂ ਮੰਗੀ ਮੰਨੀਆਂ ਹੋਈਆਂ ਲਿਖਤ ਦੇ ਵਿੱਚ, ਪਰ ਕੋਈ ਸਮਾਂ ਪੈ ਗਿਆ, ਇਹਨਾਂ ਉਸ ਵੇਲੇ ਖਿਆਲ ਹੀ ਨਹੀਂ ਦਿੱਤਾ। ਆਪਾਂ ਡੀਸੀ ਦਫ਼ਤਰਾਂ ਤੋਂ ਲੈ ਕੇ ਮੁੱਖ ਮੰਤਰੀ ਤੱਕ, ਸੈਂਟਰ ਤੱਕ ਚਿੱਠੀਆਂ ਪਾ ਕੇ ਅਖੀਰ ਆਪਾਂ ਦਿੱਲੀ ਦੀ ਮਾਰਚ ਦੁਬਾਰਾ ਫੇਰ ਕਰ ਲਈ ਤੇਰਾਂ ਫਰਵਰੀ ਤੋਂ। ਇਹ ਦੇਸ਼ ਨੇ ਐਡਾ ਵੱਡਾ ਵਿਕਾਸ ਕੀਤਾ, ਤੁਹਾਨੂੰ ਦਿੱਲੀ ਨੂੰ ਜਾਂਦਿਆਂ ਦੀ ਹੱਦ ਤੇ ਖਿਲਾਫੀ। ਉਧਰ ਵੀ ਲੋਕ ਸਾਡੇ, ਇੱਧਰ ਵੀ ਲੋਕ ਸਾਡੇ। ਆ ਥੋੜਾ ਇਹਨਾਂ ਸਾਡੀ ਦੁਸ਼ਮਣੀ ਪੈਦਾ ਕਰਦੀ, ਜਿਹਦਾ ਉਧਰ ਸਾਡੇ ਦੁਸ਼ਮਣ ਹੁੰਦੇ ਤੇ ਇੱਧਰ ਅਸੀਂ ਉਹਨਾਂ ਦੇ ਦੁਸ਼ਮਣ ਆ। ਮੰਗ ਸਾਡੀ ਇੱਕੋ, ਬੇਸ਼ੱਕ ਇਹਨਾਂ ਦੁਆਰਾ ਕਰ ਲੀਆਂ, ਕਿਤੇ ਹਰਿਆਣੇ, ਯੂਪੀ, ਗੁਜਰਾਤ ਦੇ ਵਿੱਚ ਮੰਗ ਖਤਮ ਨਹੀਂ ਹੋ ਗਈ ਵੀ ਪੰਜਾਬ ਦੀ ਮੰਗ ਜਿਹੜੀ ਸੀ, ਦੇਸ਼ ਦੀ ਮੰਗ ਜਿਹੜੀ ਸੀ, ਉਹ ਹੱਦਾਂ ਤੇ ਹੀ ਖਤਮ ਹੋ ਗਈ ਆ। ਇਹਨਾਂ ਦੀ ਸਭਾ ਦੇ ਵਿੱਚ ਵਿਰੋਧੀ ਧਿਰ ਹੈਗੀ ਤੇ ਉਹ ਵੀ ਇਸ ਤਰ੍ਹਾਂ ਦੀ ਆ, ਪਰ ਵੋਟਾਂ ਅਗਲੇ ਇਲੈਕਸ਼ਨ ਦੀਆਂ ਲੈਣ ਵਾਸਤੇ ਇਹਨਾਂ ਦੀ ਬੇਇੱਜ਼ਤੀ ਕਰਦੀ ਆ। ਇਹ ਮੂੰਹ ਤੇ ਹੱਥ ਰੱਖ ਕੇ ਦੋਵੇਂ ਬੈਠੇ ਹੁੰਦੇ ਆ। ਇਹਨਾਂ ਨੂੰ ਜਿੱਤ ਨਹੀਂ ਰਿਹਾ। ਇੱਕ ਸਾਡਾ ਸੀਨੀਅਰ ਆਗੂ, ਚਾਲੀ ਪੰਤਾਲੀ ਸਾਲ ਦੀ ਜ਼ਿੰਦਗੀ ਉਹਨੇ ਕਿਸਾਨਾਂ ਦੇ ਅੱਗੇ ਲੇਖੇ ਲਾਈ ਹੋਈ ਆ। ਉਹ ਨਾ ਰਾਤ ਸੌਂਦਾ ਕੱਤ ਨਾ ਦਿਨੇ ਸੌਂਦਾ ਸੀ। ਅਖੀਰ ਉਹਨੂੰ।